ਆਸਾ ਮਹੱਲਾ ਪੰਜਵਾ। ਪਰਦੇਸ ਝਾਗ ਸੌਦੇ ਕਉ ਆਇਆ।
ਇੱਥੇ ਸਾਧ ਸੰਗਤ ਜੀ ਜਗਿਆਸੂ ਦਾ ਗੁਰਾਂ ਦੇ ਪਾਸ ਆਉਣਾ ਤੇ ਜਿਸ ਪ੍ਰਕਾਰ ਵਪਾਰੀ ਵਪਾਰ ਕਰਨ ਵਾਸਤੇ ਆਉਂਦੇ ਹੈ, ਇਸ ਪ੍ਰਕਾਰ ਦਾ ਰੂਪ ਕਾ ਅਲੰਕਾਰ ਬਣਾ ਕੇ ਸੱਚੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਪਰਦੇਸ ਝਾਗ ਸੌਦੇ ਕਉ ਆਇਆ।
ਹੇ ਸਤਿਗੁਰੂ ਸੱਚੇ ਪਾਤਸ਼ਾਹ, 84 ਲੱਖ ਜੂਨ ਰੂਪੀ ਪ੍ਰਦੇਸ਼ ਨੂੰ ਝਾਗ ਲੰਘ ਕੇ ਇਹ ਮਨੁੱਖਾ ਦੇਹ ਜਿਹੜੀ ਸਾਨੂੰ ਦਿੱਤੀ ਹੈ ਤੁਸੀਂ, ਇਹ ਤੇਰੇ ਨਾਮ ਦੇ ਸੌਦੇ ਨੂੰ ਅਸੀਂ ਆਏ ਹਾਂ ਆਪਦੇ ਪਾਸ।
ਵਸਤ ਅਨੂਪ ਸੁਣੀ ਲਾਭਾਇਆ।
ਮੈਂ ਸੁਣਿਆ ਆਪਦੇ ਪਾਸ ਪਰਮੇਸ਼ਰ ਦੇ ਨਾਮ ਰੂਪੀ ਸਤਿਗੁਰੂ ਬਸ ਉਪਮਾ ਤੋਂ ਰਹਿਤ ਹੈ, ਨਾਮ ਦੀ ਉਪਮਾ ਨਹੀਂ ਕੀਤੀ ਜਾਂਦੀ, ਏਡਾ ਅਗਮ ਅਪਾਰ ਹੈ ਨਾਮ ਹੈ। ਤੇ ਸੁਣੀ ਲਵਾਇਆ, ਸੁਣ ਕਰਕੇ ਮੇਰਾ ਚਿੱਤ ਲੁਭਾਇਮਾਨ ਹੋ ਗਿਆ ਤੇ ਲਾਭ ਵਾਸਤੇ ਆਇਆ ਮੈਂ, ਚਿੱਤ ਮੇਰਾ ਲੁਭਾਇਮਾਨ ਹੋਇਆ ਕਿ ਆਤਮ ਆਨੰਦ ਦਾ ਲਾਭ ਪ੍ਰਾਪਤ ਹੋਵੇਗਾ।
ਗੁਣ ਰਾਸ ਬੰਨ ਪੱਲੇ ਆਨੀ।
ਹੇ ਸਤਿਗੁਰੂ, ਇਉਂ ਨਾ ਕਹੋ ਵੀ ਖਾਲੀ ਤੂੰ ਆਇਆ ਹੈ, ਮੈਂ ਸਰਧਾ ਰੂਪੀ ਗੁਣ ਜਿਹੜੀ ਸਰਧਾ ਹੈ ਪਰਮੇਸ਼ਰ ਦੀ, ਇਹਦੇ ਵਰਗਾ ਵੀ ਕੋਈ ਹੋਰ ਗੁਣ ਨਹੀਂ ਹੈ। ਇਹ ਗੁਣਾਂ ਰੂਪੀ ਰਾਸ ਸਰਧਾ ਪੱਲੇ ਮੈਂ ਬੰਨ੍ਹ ਕੇ ਆਪਦੇ ਹਿਰਦੇ ਰੂਪੀ ਪੱਲੇ 'ਚ ਲਿਆਂਦੀ ਹੈ, ਸਰਧਾ ਪੂਰੀ ਕਰਕੇ ਆਇਆ ਆਪਦੇ ਚਰਨਾਂ ਵਿੱਚ।
ਦੇਖ ਰਤਨ ਇਹੋ ਮਨ ਲਪਟਾਨੀ।
ਆਪ ਜੀ ਦੇ ਪਾਸ ਨਾਮ ਰੂਪੀ ਰਤਨ ਵੇਖ ਕੇ ਮੇਰੇ ਚਿੱਤ ਦੀ ਬਿਰਤੀ ਲਪਟ ਗਈ ਹੈ ਇਸ ਪਾਸੇ। ਇਹ ਸੌਦਾ ਨਹੀਂ ਮੈਂ ਛੱਡਣਾ, ਜ਼ਰੂਰ ਖਰੀਦ ਲੈਣਾ ਤਨ ਮਨ ਧਨ ਦੇ ਕੇ। ਇਹ ਮੇਰੇ ਅੰਦਰ ਸਰਧਾ ਜਾਗ ਪਈ ਹੈ।
ਸਾਹ ਵਾਪਾਰੀ ਦੁਆਰੈ ਆਏ।
ਹੇ ਸਤਿਗੁਰੂ ਸ਼ਾਹ, ਅਸੀਂ ਵਪਾਰੀ ਤੁਹਾਡੇ ਸਿੱਖ ਦੁਆਰੇ ਸਤਸੰਗਤ ਵਿੱਚ ਆਪਦੀ ਚ ਆ ਕੇ ਪ੍ਰਾਪਤ ਹੋਏ ਹਾਂ।
ਵਖਰ ਕਾਢੋ ਸੌਦਾ ਕਰਾਏ।
ਇਹ ਵਖਰ ਲਾਭਦਾਇਕ ਨਾਮ ਮਹਾਰਾਜ ਕੱਢੋ, ਪ੍ਰਗਟ ਕਰੋ ਆਪਣੀ ਰਸਨਾ ਤੋਂ। ਇਹ ਸੌਦਾ ਤਨ ਮਨ ਧਨ ਦੇ ਕੇ ਅਸੀਂ ਸਰਧਾ ਅਸੀਂ, ਸਾਨੂੰ ਇਹ ਸੌਦਾ ਸਾਡਾ ਕਰਾ ਦਿਓ, ਨਾਮ ਦੀ ਦਾਤ ਦੇ ਦਿਓ।
ਰਹਾਉ। ਸਾਹਿ ਪਠਾਇਆ ਸਾਹੈ ਪਾਸ।
ਜੇ ਕਹਿਣ ਤੂੰ ਆਪੋਂ ਹੀ ਆਇਆ ਕਿ ਨਾ, ਉਸ ਵੇਲੇ ਫਿਰ ਕਹੇ ਹੋ।
ਸਾਹਿ ਪਠਾਇਆ ਸਾਹੈ ਪਾਸ।
ਹੇ ਸਤਿਗੁਰੂ ਸ਼ਾਹ ਪਾਤਸ਼ਾਹ, ਮੈਨੂੰ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਨੇ ਆਪ ਸ਼ਾਹੂਕਾਰ ਦੇ ਪਾਸ, ਤੁਹਾਡੇ ਪਾਸ ਸਤਿਗੁਰੂ ਅਕਾਲ ਪੁਰਖ ਸ਼ਾਹ ਨੇ, ਹੇ ਸਤਿਗੁਰੂ ਸ਼ਾਹ ਆਪਦੇ ਪਾਸ ਮੈਨੂੰ ਭੇਜਿਆ ਹੈ।
ਅਮੂਲ ਰਤਨ ਅਮੂਲਾ ਰਾਸ।
ਜੇ ਤੁਸੀਂ ਕਹੋ ਸਾਡੇ ਕੋਲੇ ਤਾਂ ਅਮੋਲਕ ਰਤਨ ਹੈ ਨਾਮ, ਇਹ ਮੁੱਲ ਨਹੀਂ ਕਿਤੋਂ ਪਾਇਆ ਜਾਂਦਾ। ਤਾਂ ਹੇ ਸਤਿਗੁਰੂ, ਮੇਰੇ ਪਾਸ ਜਿਹੜੀ ਸਰਧਾ ਰੂਪੀ ਰਾਸ ਹੈ ਇਹ ਵੀ ਅਮੋਲਕ ਹੈ। ਲੋਕ ਭੂਤਾਂ ਪ੍ਰੇਤਾਂ ਤੇ ਛਿਲੇ ਕੱਢਣ ਤੇ ਲੱਗੇ ਰਹਿੰਦੇ ਹੈ, ਉਹਨਾਂ ਦੀ ਅਮੋਲਕ ਸਰਧਾ ਨਹੀਂ ਹੁੰਦੀ, ਉਹ ਭੈੜੀ ਸਰਧਾ ਹੁੰਦੀ ਹੈ, ਜੂਨਾਂ ਵਿੱਚ ਪਾਉਣ ਵਾਲੀ ਸਰਧਾ ਹੁੰਦੀ ਹੈ। ਇਹ ਜੰਮਣ ਮਰਨ ਤੋਂ ਛੁਡਾਉਣ ਵਾਲੀ ਸਰਧਾ ਸਾਡੀ ਜਿਹੜੀ ਹੈ, ਆਪਦੇ ਨਾਮ ਦੇ ਉੱਤੇ ਸਾਨੂੰ ਭਰੋਸਾ ਆਇਆ ਜਿਹੜਾ, ਇਹ ਅਮੋਲਕ ਰਾਸ ਹੈ ਮਹਾਰਾਜ ਮੇਰੇ ਪਾਸ ਵੀ।
ਬਿਸ਼ਟ ਸੁਭਾਈ ਪਾਇਆ ਮੀਤ।
ਇਸ ਪ੍ਰਕਾਰ ਜਦੋਂ ਬੇਨਤੀ ਕੀਤੀ, ਬਿਸ਼ਟ ਵਿਚੋਲਾ ਸੋਭਾ ਦੇ ਦੇਣ ਵਾਲਾ ਸਤਿਗੁਰੂ, ਸੋ ਭਾਈ ਪ੍ਰਕਾਸ਼ ਸਰੂਪ ਦਾ ਪ੍ਰਕਾਸ਼ ਕਰਨ ਵਾਲਾ ਸਤਿਗੁਰੂ, ਪਾਇਆ ਮਿੱਤਰ ਪਿਆਰਾ ਸਤਿਗੁਰੂ।
ਸੌਦਾ ਮਿਲਿਆ ਨਿਹਚਲ ਚੀਤ।
ਸਤਿਗੁਰਾਂ ਦੀ ਵਿਚੋਲਗੀ ਕਰਕੇ ਇਹ ਨਾਮ ਦਾ ਸੌਦਾ ਮਿਲ ਗਿਆ। ਅੱਗੇ ਚਿੱਤ ਚੰਚਲ ਰਹਿੰਦਾ ਸੀ, ਪਾਰੇ ਦੀ ਨਿਆਈ, ਕੱਚੇ ਦੀ ਨਿਆਈ, ਹੁਣ ਚਿੱਤ ਅਚਲ ਹੋ ਗਿਆ ਮਹਾਰਾਜ ਦੀ ਕਿਰਪਾ ਕਰਕੇ।
ਭਉ ਨਹੀਂ ਤਸਕਰ ਪੌਣ ਨਾ ਪਾਣੀ।
ਇਹ ਐਸਾ ਸੌਦਾ ਸਾਨੂੰ ਪ੍ਰਾਪਤ ਹੋਇਆ ਹੈ, ਇਹਦੇ 'ਚ ਚੋਰਾਂ ਦਾ ਵੀ ਡਰ ਨਹੀਂ, ਨਾਮ ਨੂੰ ਚੋਰ ਨਹੀਂ ਖੋਹ ਸਕਦੇ ਅਤੇ ਤਸਕਰ,
ਭਉ ਨਹੀਂ ਤਸਕਰ ਪੌਣ ਨਾ ਪਾਣੀ।
ਚੋਰਾਂ ਦਾ ਵੀ ਭੈ ਹੈ ਨਹੀਂ ਹੈ ਅਤੇ ਪੌਣ ਵੀ ਜਿਵੇਂ ਨੋਟਾਂ ਨੂੰ ਉਡਾ ਦਿੰਦੀ ਹੈ, ਉਡਾ ਨਹੀਂ ਸਕਦੇ, ਪਾਣੀ ਵੀ ਡੋਬ ਨਹੀਂ ਸਕਦਾ ਇਸ ਧਨ ਨੂੰ। ਇਹੋ ਜਿਹਾ ਨਾਮ ਧਨ ਹੈ, ਭਉ ਨਹੀਂ।
ਭਉ ਨਹੀਂ ਤਸਕਰ ਪੌਣ ਨਾ ਪਾਣੀ।
ਇਸੇ ਪ੍ਰਕਾਰ ਕਾਮ ਕ੍ਰੋਧ ਆਦਿਕ ਚੋਰਾਂ ਦਾ ਡਰ ਵੀ ਨਹੀਂ ਹੈ ਅਤੇ ਵਾਸ਼ਨਾ ਰੂਪੀ ਪੌਣ ਵੀ ਨਹੀਂ ਪਹੁੰਚ ਸਕਦੀ, ਪਦਾਰਥਾਂ ਰੂਪੀ ਪਾਣੀ ਵੀ ਨਹੀਂ ਡੁਬੋ ਸਕਦਾ ਇਸ ਦੇ ਤਾਈਂ।
ਸਹਿਜ ਵਿਹਾਜੀ ਸਹਿਜ ਲੈ ਜਾਨੀ।
ਇਹ ਸ਼ਾਂਤੀ ਪੂਰਵਕ ਅਸੀਂ ਨਾਮ ਦੀ ਦਾਤ ਵਿਹਾਜੀ ਖਰੀਦਣਾ ਕੀਤੀ ਹੈ ਤੇ ਸਹਿਜ ਸ਼ਾਂਤੀ ਦੇ ਸਹਿਤ ਅਸੀਂ ਸਰੂਪ ਦੇ ਵਿੱਚ ਬਿਰਤੀ ਨੂੰ ਲੈ ਕੇ ਜਾਣਾ ਹੈ। ਜਾਨੀ ਨਾਮ ਪਿਆਰੇ ਦਾ ਵੀ ਹੈ, ਇਹ ਸ਼ਾਂਤੀ ਦੇ ਨਾਲ ਹੀ ਅਸੀਂ ਇਸ ਸਰੂਪ ਦੇ ਵਿੱਚ ਲੈ ਜਾਂਦੀ ਹੈ ਸਾਨੂੰ। ਜਾਨੀ ਪਿਆਰੀ ਇਹ ਵਸਤੂ ਸੱਚੇ ਪਾਤਸ਼ਾਹ ਦੀ ਸਹਿਜ ਅਵਸਥਾ 'ਚ ਲੈ ਜਾਂਦੀ ਹੈ, ਲੈ ਜਾਣੀ ਹੈ ਅਸੀਂ।
ਸਤ ਕੈ ਖਟਿਐ ਦੁਖ ਨਹੀਂ ਪਾਇਆ।
ਜਿਨ੍ਹਾਂ ਨੇ ਸਤਨਾਮ ਦੀ ਖੱਟੀ ਨੂੰ ਖੱਟਿਆ ਹੈ ਗੁਰਾਂ ਦੇ ਪਾਸੋਂ, ਉਹਨਾਂ ਨੂੰ ਜੰਮਣ ਮਰਨ ਦੇ ਦੁੱਖ ਨੂੰ ਨਹੀਂ ਪਾਉਣਾ ਕੀਤਾ ਹੈ।
ਸਹੀ ਸਲਾਮਤ ਘਰ ਲੈ ਆਇਆ।
ਸਤਿਗੁਰੂ ਜੀ ਕਹਿੰਦੇ ਨੇ ਸਹੀ ਨਿਸ਼ਚੈ ਕਰਕੇ ਸਲਾਮਤ ਇਸਤਤ ਰੂਪ ਜੋ ਪਰਮੇਸ਼ਰ ਹੈ, ਉਹ ਇਹ ਸਹੀ ਸੱਚੀ ਗੱਲ ਹੈ ਕਿ ਸਲਾਮਤ ਇਸਤਤ ਰਹਿਣ ਵਾਲੇ ਪਰਮੇਸ਼ਰ ਨੂੰ ਲੈ ਕੇ ਹਿਰਦੇ ਰੂਪੀ ਘਰ 'ਚ ਆ ਗਿਆ ਜਗਿਆਸੂ।
ਮਿਲਿਆ ਲਾਹਾ ਭਏ ਆਨੰਦ।
ਇਸ ਪ੍ਰਕਾਰ ਸਾਧ ਸੰਗਤ ਜੀ ਲਾਭ ਪਰਮੇਸ਼ਰ ਦੇ ਨਾਮ ਦਾ ਮਿਲਿਆ ਉਸ ਨੂੰ ਤੇ ਆਨੰਦ ਸਰੂਪ ਦੀ ਪ੍ਰਾਪਤੀ ਹੋ ਗਈ।
ਧੰਨ ਸਾਹ ਪੂਰੇ ਬਖਸ਼ਿੰਦ।
ਧੰਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਸ਼ਾਹ ਹਨ, ਪੂਰੇ ਨਾਮ ਦੀ ਬਖਸ਼ਿਸ਼ਾਂ ਕਰਨ ਵਾਲੇ ਬਖਸ਼ਿੰਦ ਹਨ।
ਇਹੋ ਸੌਦਾ ਗੁਰਮੁਖ ਕਿਨੈ ਵਿਰਲੇ ਪਾਇਆ।
ਇਹ ਸੌਦਾ ਨਾਮ ਦਾ ਕਿਸੇ ਕਿਸੇ ਵਿਰਲੇ ਗੁਰਮੁਖ ਨੇ ਪ੍ਰਾਪਤ ਕੀਤਾ ਹੈ।
ਸਹਿਲੀ ਖੇਪ ਨਾਨਕ ਲੈ ਆਇਆ।
ਸਤਿਗੁਰੂ ਜੀ ਕਹਿੰਦੇ ਨੇ ਸਹਿਲੀ ਸਹਿਤ ਲਾਹੇ ਦੇ ਇਹ ਖੇਪ ਪੂੰਜੀ ਨਾਮ ਦੀ ਲੈ ਕੇ ਆਏ ਹੈ। ਸਹਿਲੀ ਸਵੱਲੀ, ਸਹਿਲੀ ਸਸਤੀ, ਸਹਿਤ ਸਰੂਪ ਦੀ ਪ੍ਰਾਪਤੀ ਰੂਪ ਗਿਆਨ ਦੇ ਲਾਹੇ ਦੇ ਇਹ ਪੂੰਜੀ ਨਾਮ ਦੀ ਨੂੰ ਲੈ ਕੇ ਅਸੀਂ ਸਤਿਗੁਰਾਂ ਦੇ ਪਾਸੋਂ ਆਏ ਹਾਂ।
ਗੁਰਮੁਖ ਕਿਨੈ ਵਿਰਲੇ ਪਾਇਆ।
ਸਹਿਲੀ ਖੇਪ ਨਾਨਕ ਲੈ ਆਇਆ।
ਸਹਿਲੀ ਖੇਪ ਨਾਨਕ ਲੈ ਆਇਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਸਾ ਮਹੱਲਾ ਪੰਜਵਾਂ। ਗੁਣ ਅਵਗੁਣ ਮੇਰੋ ਕਛ ਨਾ ਵਿਚਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜੋ ਬ੍ਰਹਮ ਵੇਤੇ ਹਨ, ਸਾਰਿਆਂ ਗੁਣਾਂ ਦੇ ਸੰਪੰਨ ਹਨ ਅਤੇ ਔਗੁਣ ਸਗਲ ਗੁਣ ਔਗੁਣ ਨਾ ਕੋਈ ਹੋਇ ਮੀਤਾ ਮੀਤਾ, ਜਿਨ੍ਹਾਂ ਚ ਔਗੁਣ ਕੋਈ ਨਹੀਂ ਹੈ, ਉਹ ਫੇਰ ਵੀ ਆਪਣੀ ਨਿਮਰਤਾ ਨਾਲ ਵਾਹਿਗੁਰੂ ਦੀ ਦਰ ਪ੍ਰਵਾਨਗੀ ਦੀ ਬਾਬਤ ਜਿਸ ਪ੍ਰਕਾਰ ਕਿਸੇ ਸਖੀ ਦੇ ਤਾਈਂ ਚੱਕਰਵਰਤੀ ਪਾਤਸ਼ਾਹ ਉਹਦੇ ਔਗੁਣਾਂ ਦੀ ਪਛਾਣ ਨਾ ਕਰੇ, ਮੇਲ ਲਵੇ, ਉਹ ਸਖੀ ਜਿਵੇਂ ਪਤੀ ਦੀ ਰਹਿਮਤ ਤੇ ਪ੍ਰਸੰਨਤਾ ਪਾਤਸ਼ਾਹ ਦੀ ਦੱਸਦੀ ਹੋਈ ਬੇਨਤੀ ਕਰਦੀ ਹੈ, ਇਵੇਂ ਜਿਹੜੇ ਮਹਾਰਾਜ ਸਾਹਿਬ ਦੇ ਪਿਆਰੇ ਸੰਤ ਹਨ, ਉਹ ਵਾਹਿਗੁਰੂ ਦੀ ਕਿਰਪਾਲਤਾ ਦੇ ਤਾਈਂ, ਜਗਿਆਸੂਆਂ ਦੇ ਤਾਈਂ ਵਾਹਿਗੁਰੂ ਨੇ ਜਿਸ ਪ੍ਰਕਾਰ ਸਾਨੂੰ ਗੁਣ ਬਖਸ਼ੇ ਹੈ, ਵਡਿਆਈਆਂ ਦਿੱਤੀਆਂ ਹਨ, ਉਹ ਵਰਣਨ ਕਰਦੇ ਹੋਏ ਕਿ ਉਹ ਵਾਹਿਗੁਰੂ ਦੀ ਪ੍ਰਾਪਤੀ ਜਗਿਆਸੂਆਂ ਦੀ ਇੱਛਾ ਜਿਹੜੀ ਹੈ ਪੂਰਨ ਕਰਨ ਵਾਸਤੇ ਮਹਾਰਾਜ ਸਾਹਿਬ ਕਿ ਉਹ ਵਾਹਿਗੁਰੂ ਪ੍ਰਾਪਤ ਹੋਇਆ ਹੈ ਕਥਨ ਕਰਦੇ ਹਨ, ਆਪਣੇ ਸਾਧਨਾਂ ਦਾ ਹੰਕਾਰ ਛੱਡਣ ਕਰਕੇ।
ਆਸਾ ਮਹੱਲਾ ਪੰਜਵਾਂ। ਗੁਣ ਅਵਗੁਣ ਮੇਰੋ ਕਛ ਨਾ ਵਿਚਾਰੋ।
ਸੁਨ ਮੋ ਸਖੀ ਕੰਤ ਹਮਾਰੋ ਕੀ ਲੋ ਖਸਮਾਨਾ। ਬੋ ਹੇ ਸਖੀਓ ਸੁਣੋ, ਸਾਡਾ ਕੰਤ ਪਤੀ ਅਕਾਲ ਪੁਰਖ ਵਾਹਿਗੁਰੂ ਨੇ ਖਸਮਾਨਾ ਪੱਖ ਕੀਤਾ ਹੈ। ਕਿਸ ਪ੍ਰਕਾਰ ਕੀਤਾ ਹੈ?
ਗੁਣ ਅਵਗੁਣ ਮੇਰੋ ਕਛ ਨਾ ਵਿਚਾਰੋ।
ਸਾਡੇ ਵਿੱਚ ਸਤ, ਸੰਤੋਖ, ਦਇਆ, ਧਰਮ, ਵਿਚਾਰ ਆਦਿ ਗੁਣ ਕੋਈ ਨਹੀਂ ਸੀ ਤੇ ਔਗਣਾਂ ਦੇ ਅਸੀਂ ਭਰੇ ਹੋਏ ਸੀ। ਸਾਡੇ ਔਗਣ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਉਹ ਔਗਣਾਂ ਦੀ ਕੁਝ ਵਿਚਾਰ ਨਹੀਂ ਕੀਤੀ ਸੱਚੇ ਪਾਤਸ਼ਾਹ ਨੇ।
ਨਹਿ ਦੇਖਿਓ ਰੂਪ ਰੰਗ ਸਿੰਗਾਰੋ।
ਇਸਤਰੀ ਦਾ ਰੂਪ ਜਿਹੜਾ ਹੁੰਦਾ ਤੇ ਚੰਗਾ ਰੰਗ ਹੁੰਦਾ, ਸ਼ਿੰਗਾਰ ਹੁੰਦੇ ਆ, ਉਹ ਪਤੀ ਦੀ ਪ੍ਰਸੰਨਤਾ ਦਾ ਕਾਰਨ ਹੁੰਦੇ ਹਨ। ਇਸੇ ਪ੍ਰਕਾਰ ਉਹ ਅੰਤਰਯਾਮੀ ਨੇ ਸਾਡਾ ਰੂਪ ਵੀ ਨਹੀਂ ਵੇਖਿਆ, ਰੰਗ ਵੀ ਨਹੀਂ ਵੇਖਿਆ, ਸ਼ਿੰਗਾਰ ਵੀ ਨਹੀਂ ਸਾਡੇ ਵੇਖੇ, ਰੂਪ ਦਿਲ ਦੀ ਸਫਾਈ ਵੀ ਨਹੀਂ ਵੇਖੀ ਸਾਡੀ, ਰੰਗ ਪ੍ਰੇਮ ਵੀ ਨਹੀਂ ਵੇਖਣਾ ਕੀਤਾ, ਸ਼ਿੰਗਾਰ ਸਾਧਨਾਂ ਦੇ ਵਿਰਾਗ ਏਕਾਦਕਾਂ ਦੇ ਵੀ ਤੱਕਣਾ ਨਹੀਂ ਕੀਤੇ ਮਹਾਰਾਜ ਨੇ।
ਚੱਜ ਆਚਾਰ ਕਿਛ ਬਿਧ ਨਹੀਂ ਜਾਣੀ।
ਚੱਜ ਗਿਆਨ ਦਾ ਢੰਗ ਵੀ ਨਹੀਂ ਅਸੀਂ ਜਾਣਿਆ ਸੀ ਅਤੇ ਆਚਾਰ ਨਿਸ਼ਕਾਮ ਕਰਮ ਆਦਿਕਾਂ ਦਾ ਸ੍ਰੇਸ਼ਟਾਚਾਰ ਵੀ ਨਹੀਂ ਸੀ ਸਾਡੇ ਵਿੱਚ, ਅਤੇ ਕਿਸੇ ਪ੍ਰਕਾਰ ਦੀ ਵਿਧੀ ਮਨ ਦੀ ਬਿਰਤੀ ਨੂੰ ਨਿਰੋਧ ਕਰਨ ਵਾਲੀ ਕੋਈ ਵਿਧੀ ਵੀ ਅਸੀਂ ਨਹੀਂ ਜਾਣੀ ਸੀ।
ਬਾਹ ਪਕੜ ਪ੍ਰੈ ਸੇਜੈ ਆਨੀ।
ਸਾਡੀ ਬਿਰਤੀ ਰੂਪੀ ਭੁਜਾ ਨੂੰ ਪਕੜ ਕਰਕੇ ਤੇਰਾ ਅਕਾਲ ਪੁਰਖ ਵਾਹਿਗੁਰੂ ਨੇ ਅੰਤਰਮੁਖ ਜਿਹੜਾ ਤੁਰੀਆ ਪਦ ਰੂਪ ਦੇ ਵਿੱਚ ਸਥਿਤ ਕਰ ਹੈ। ਅੰਤःਕਰਨ ਦੀ ਅੰਤਰਮੁਖ ਬਿਰਤੀ ਕਰਕੇ ਜਿਹੜਾ ਪਰਮੇਸ਼ਰ ਨੇ ਆਪ ਵਿੱਚ ਸਰਧਾ ਰੂਪੀ ਸੇਜਾ ਦੇ ਉੱਤੇ ਸਾਨੂੰ ਲੈ ਆਂਦਾ ਹੈ।
ਸੁਨਬੋ ਸਖੀ ਕੰਤ ਹਮਾਰੋ ਕੀਅਲੋ ਖਸਮਾਨਾ।
ਸੁਨ ਬੋ ਸਖੀ ਬੋ ਹੇ ਸਖੀਓ ਸੁਣੋ, ਕੰਤ ਪਤੀ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹਨਾਂ ਨੇ ਸਾਡਾ ਖਸਮਾਨਾ ਪੱਖ ਕੀਤਾ ਹੈ।
ਕਰ ਮਸਤਕ ਧਾਰ ਰਾਖਿਓ ਕਰ ਆਪਣਾ।
ਸਾਨੂੰ ਮਹਾਰਾਜ ਜੀ ਸਾਡੇ ਮੱਥੇ ਤੇ ਕਿਰਪਾ ਭਰਿਆ ਹੋਇਆ ਹੱਥ ਰੱਖ ਕਰਕੇ ਕਿਰਪਾ ਦਾ ਸਾਡੇ ਅੰਤःਕਰਨ ਰੂਪੀ ਮੱਥੇ ਤੇ ਰੱਖ ਕੇ ਹੱਥ ਆਪ ਦਾ ਬਣਾ ਕੇ ਆਪਦੀ ਸ਼ਰਨ ਵਿੱਚ ਰੱਖ ਲਿਆ ਹੈ।
ਕਿਆ ਜਾਣੈ ਇਹੋ ਲੋਕ ਅਜਾਨਾ।
ਇਹ ਲੋਕ ਜਿਹੜੇ ਅਣਜਾਣ ਹੈ, ਕਹਿੰਦੇ ਕਮਾਈ ਕਰਕੇ ਪ੍ਰਾਪਤ ਹੁੰਦਾ ਕਿ ਨਜ਼ਰ ਕਰਕੇ ਪ੍ਰਾਪਤ ਹੁੰਦਾ ਹੈ, ਇਹ ਸੰਸੇ 'ਚ ਹੀ ਪਏ ਰਹਿੰਦੇ ਹਨ। ਇਹ ਅਣਜਾਣ ਲੋਕ ਕੀ ਜਾਣਦੇ ਹੈ? ਕਮਾਈ ਦਾ ਮਾਨ ਜਦੋਂ ਛੱਡੀਏ ਤੇ ਫਿਰ ਮਾਰੇ ਨਜ਼ਰ ਹੁੰਦੀ ਹੈ, ਇਸ ਪ੍ਰਕਾਰ ਉਹਦੀ ਪ੍ਰਾਪਤੀ ਹੁੰਦੀ ਹੈ। ਇਹ ਅਣਜਾਣ ਅਗਿਆਤ ਲੋਕ ਕੀ ਜਾਣਦੇ ਹਨ?
ਰਹਾਉ ਸੁਹਾਗ ਹਮਾਰੋ ਅਬ ਹੁਣ ਸੋਹਿਓ।
ਸਾਡਾ ਜਿਹੜਾ ਸੁਹਾਗ ਆਨੰਦ ਹੈ, ਅਵਨਾ ਅਵਨਾਸੀ ਦਾ ਅਰਥ ਕਰਨਾ, ਸਾਡਾ ਅਵਨਾਸੀ ਆਨੰਦ ਸੋਭਨੀਕ ਹੋਇਆ ਹੈ, ਕਦੇ ਜੋ ਨਾਸ ਨਾ ਹੋਣ ਵਾਲਾ।
ਕੰਤ ਮਿਲਿਓ ਮੇਰੋ ਸਭ ਦੁਖ ਜੋਹਿਓ।
ਕੰਤ ਪਤੀ ਅਕਾਲ ਪੁਰਖ ਸਾਨੂੰ ਮਿਲ ਗਿਆ ਹੈ, ਮੇਰੇ ਸਾਰੇ ਦੁੱਖਾਂ ਨੂੰ ਜੋ ਉਤਾਰ ਦਿੱਤਾ ਮਹਾਰਾਜ ਜੀ, ਕੱਢ ਦਿੱਤਾ ਅੰਦਰੋਂ ਦੇਖ ਕਰਕੇ।
ਆਂਗਨ ਮੇਰਾ ਸੋਭਾ ਚੰਦ।
ਹੇ ਸਖੀਓ, ਸਾਡੇ ਵਿਹੜੇ ਵਿੱਚ, ਹਿਰਦੇ ਰੂਪੀ ਵਿਹੜੇ ਵਿੱਚ ਵਿਰਾਗ ਰੂਪੀ ਚੰਦਰਮਾ ਚੜ੍ਹਿਆ ਹੋਇਆ ਹੈ। ਐਸੀ ਸ਼ੋਭਾ ਹੋ ਰਹੀ ਹੈ ਜਿਵੇਂ ਚੰਦ ਚੜ੍ਹ ਜਾਂਦਾ ਹੁੰਦਾ ਹੈ, ਐ ਸਾਡੇ ਹਿਰਦੇ 'ਚ ਪਰਮੇਸ਼ਰ ਪ੍ਰਗਟ ਹੋ ਗਿਆ ਹੈ। ਚੰਦਰਮਾ ਦੀ ਨਿਆਈ ਸਾਡੀ ਸ਼ੋਭਾ ਸ਼ਾਂਤੀ ਅਤੇ ਭਗਤੀ ਰੂਪੀ ਸੁੰਦਰ ਚਾਨਣੀ ਹੈ, ਸ਼ੁਭ ਗੁਣਾਂ ਦੇ ਤਾਰੇ ਚਮਕਦੇ ਹੈ। ਅੰਤਰਜਾਮੀ ਚੰਦਰਮਾ ਦੀ ਨਿਆਈ ਸਰਗੁਣ ਸਰੂਪ ਧਾਰ ਕੇ ਸਾਡੇ ਹਿਰਦੇ 'ਚ ਪ੍ਰਤੱਖ ਹੋਇਆ ਹੈ। ਕਿਉਂ ਚੰਦਰਮਾ ਦੀ ਨਿਆਈ ਜਾਂ ਤਰ ਪੀਬਲ ਤਰ ਤੰਬ ਰਾਗ ਰੂਪ ਚੰਦਰਮਾ ਚੜ੍ਹਿਆ ਹੋਇਆ ਹੈ, ਜਿਵੇਂ ਚੰਦ ਚੜ੍ਹ ਜਾਂਦਾ ਹੈ, ਸਾਡੇ ਆਂਗਣ ਹਿਰਦੇ ਰੂਪੀ ਵਿਹੜੇ 'ਚ ਸ਼ੋਭਾ ਬਣ ਰਹੀ ਹੈ ਭਗਤੀ ਕਰਕੇ।
ਨਿਸਬਾਸਰ ਪ੍ਰੈ ਸੰਗ ਆਨੰਦ।
ਅਸੀਂ ਰਾਤ ਨੂੰ ਪਿਆਰੇ ਪਤੀ ਅਕਾਲ ਪੁਰਖ ਦੇ ਨਾਲ ਅਭੇਦ ਨਿਸ਼ਚਾ ਰੂਪ ਆਨੰਦ ਮਾਣਦੇ ਹਾਂ।
ਬਸਤਰ ਹਮਾਰੇ ਰੰਗ ਚਲੂਲ।
ਸਾਡੇ ਇੰਦਰੀਆਂ ਰੂਪੀ ਜਿਹੜੇ ਬਸਤਰ ਹੈ, ਅੱਖਾਂ ਜਿਹੜੀਆਂ ਹਨ, ਇਹ ਮਹਾਰਾਜ ਦੇ ਸਰੂਪ ਨੂੰ ਵੇਖਦੀਆਂ, ਕੰਨ ਮਹਾਰਾਜ ਦਾ ਜਾਸੀ ਸੁਣਦੇ ਹੈ, ਰਸਨਾ ਮਹਾਰਾਜ ਦੇ ਗੁਣੀ ਗਾਉਂਦੀ ਹੈ, ਨਾਸਾਂ ਚਰਨਾਂ ਕਮਲਾਂ ਦੀ ਸੁਗੰਧੀ ਨੂੰ ਗ੍ਰਹਿਣ ਕਰਦੀਆਂ ਹਨ, ਮੱਥਾ ਸਤਿਗੁਰਾਂ ਦੇ ਚਰਨਾਂ ਤੇ ਝੁਕਦਾ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ
ਬਸਤਰ ਹਮਾਰੇ ਰੰਗ ਚਲੂਲ।
ਇਹ ਇੰਦਰੀਆਂ ਰੂਪੀ ਸਾਡੇ ਜਿਹੜੇ ਵਸਤਰ ਹੈ, ਇਹ ਪ੍ਰੇਮ ਰੰਗ ਕਰਕੇ ਚਲੂਲ ਗਾੜੇ ਰੰਗੇ ਗਏ ਹਨ। ਹਰ ਵਕਤ ਨੇਤਰਾਂ ਵਿੱਚ ਆਹ ਸਰਦੋ ਰੰਗ ਜਰਦੋ ਨੈਣ ਤਰ, ਕਮ ਖਾਣਾ ਕਮ ਬੋਲਣਾ ਅਤੇ ਹਰਾਮ ਹੋ ਗਿਆ ਸੌਣਾ। ਇਸ ਪ੍ਰਕਾਰ ਬੇਸਬਰ ਬੇਖਿਆਲ, ਇਸੇ ਪ੍ਰਕਾਰ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਅਵਸਥਾ ਪਿਆਰਿਆਂ ਦੀਆਂ ਨਿਸ਼ਾਨੀਆਂ ਹੋ ਗਈਆਂ। ਹੁਣ ਸਾਡੇ ਜਿਹੜੇ ਬਸਤਰ ਇੰਦਰੀ ਹੈ ਉਹ ਪ੍ਰੇਮ ਰੰਗ ਚਲੂਲ ਗਾੜ੍ਹੇ ਰੰਗੇ ਗਏ ਹਨ।
ਸਗਲ ਆਭਰਨ ਸੋਭਾ ਕੰਠ ਫੂਲ।
ਹੇ ਸਖੀਓ, ਸਾਰੇ ਸਾਡੇ ਆਭਰਨ ਭੂਖਣ ਹੋ ਗਏ ਹੈ, ਗਹਿਣੇ ਹੋ ਗਏ ਹੈ। ਵਿਰਾਗ ਸਾਨੂੰ ਤਰ ਤੀਬਰਤਾਉ ਹੈ ਅਤੇ ਵਿਵੇਕ ਸਾਡੇ ਤਾਈਂ ਜਗਤ ਮਿੱਥਿਆ ਤੇ ਬ੍ਰਹਮ ਸਤ ਸਰੂਪ ਭਾਸ ਰਿਹਾ ਹੈ। ਸਾਧੋ ਇਹ ਤਾਂ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਬਾਤ ਸੱਚ ਤਾਂ ਪਛਾਨੋ। ਇਉਂ ਵਿਰਾਗ ਤੇ ਵਿਵੇਕ, ਖਟ ਸੰਪਤੀ, ਮੋਖ ਇੱਛਾ ਆਦਿਕ ਇਹ ਸਾਡੇ ਅਭਰਨ ਗਹਿਣੇ ਹਨ ਜੋ ਸੁੰਦਰ ਸਜ ਰਹੇ।
ਸੋਭਾ ਕੰਠ ਫੂਲ।
ਅਤੇ ਕੰਠਾ ਗਲ 'ਚ ਪਾਇਆ ਹੁੰਦਾ ਜਿਵੇਂ ਫੁੱਲਾਂ ਦੀ ਮਾਲਾ ਪਾਈ ਹੁੰਦੀ ਹੈ। ਇਹ ਜਿਹੜਾ ਫੁੱਲ ਫੁੱਲ ਕੇ ਕੰਠ ਦੇ ਨਾਲ ਪਰਮੇਸ਼ਰ ਦੇ ਗੁਣ ਗਾਉਣੇ ਆ, ਪ੍ਰਫੁੱਲਤ ਹੋ ਹੋ ਕੇ ਇਹ ਸੋਭਾ ਵਾਲੇ ਕੰਠਾ ਪਾਇਆ ਹੋਇਆ, ਇਹ ਫੁੱਲਾਂ ਦੀ ਮਾਲਾ ਕੰਠ ਦੇ ਵਿੱਚ ਸੁੰਦਰ ਸਜ ਰਹੀ ਹੈ। ਪ੍ਰਫੁੱਲਤ ਹੋ ਕੇ ਜਿਹੜੇ ਪਰਮੇਸ਼ਰ ਦੇ ਕੰਠ ਨਾਲ ਗੁਣ ਗਾਉਣੇ ਹੈ, ਸੋਭਾਦਾਇਕ ਇਹ ਕੰਠਾ ਤੇ ਫੁੱਲਾਂ ਦੀ ਮਾਲਾ ਹੈ ਸੁੰਦਰ। ਭਗਤੀ ਰੂਪ ਕਰੁਣਾ ਮੈਤਰੀ ਮੁੱਤਾ ਪੇਖਿਆ ਆਦਿ ਕੇ ਮਣੀਆਂ ਦਾ ਕੰਠਾ ਬਣਿਆ ਹੋਇਆ ਹੈ। ਪ੍ਰਫੁੱਲਤ ਹੋ ਕੇ ਗੁਣ ਗਾਉਣੇ ਫੁੱਲਾਂ ਦੀ ਮਾਲਾ ਹੈ।
ਪ੍ਰੈ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ।
ਸੋਭਾ ਭਗਤੀ ਕਰਕੇ ਇਸ ਪ੍ਰਕਾਰ ਦੀ ਸੋਭਾ ਹੋ ਰਹੀ ਹੈ। ਹਾਂਜੀ,
ਪ੍ਰੈ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ।
ਜਦੋਂ ਪਤੀ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਨਾਲ ਸਾਡੀ ਸੁਰਤ ਨੂੰ ਵੇਖਣਾ ਕੀਤਾ, ਸੁਰਤ ਇਕਾਗਰ ਹੋ ਕੇ ਜਦੋਂ ਬ੍ਰਹਮਾਕਾਰ ਹੋ ਗਈ, ਉਸ ਵਕਤ ਮਹਾਰਾਜ ਨੇ ਕਿਰਪਾ ਦ੍ਰਿਸ਼ਟੀ ਨਾਲ ਸਾਨੂੰ ਤੱਕਿਆ। ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ। ਅਸੀਂ ਸਾਰੇ ਖਜ਼ਾਨੇ ਨਿਧੀਆਂ ਦੇ ਪਾ ਲਏ, 9 ਨਿਧੀਆਂ, 18 ਸਿੱਧੀਆਂ, ਅਸਿੱਧੀਆਂ ਆਦਿਕ ਸਾਰੇ ਨਿਧੀਆਂ ਦੇ ਖਜ਼ਾਨੇ, ਸ਼ਲੋਕ, ਸਮੀਪ, ਸਰੂਪ, ਸੁਲੀਗ ਮੁਕਤੀਆਂ ਰੂਪੀ ਖਜ਼ਾਨੇ, ਕੈਵਲ ਮੋਖ ਰੂਪੀ ਖਜ਼ਾਨੇ, ਜੀਵਨ ਮੁਕਤੀ ਰੂਪ ਖਜ਼ਾਨੇ, ਵਿਦੇਹ ਮੁਕਤੀ ਰੂਪ ਖਜ਼ਾਨਿਆਂ ਦੇ ਤਾਈ ਪਾ ਲਏ, ਸਾਰੇ ਖਜ਼ਾਨੇ ਪਾ ਲਏ।
ਦੁਸ਼ਟ ਦੂਤ ਕੀ ਚੂਕੀ ਕਾਨ।
ਜਿਹੜੇ ਦੁਸ਼ਟ ਇੰਦਰੇ ਸਨ ਅੱਗੇ ਵਿਸ਼ਿਆਂ ਵਿੱਚ ਪ੍ਰਾਣ ਕਰਦੇ ਸੀ, ਤੇ ਦੂਤ ਜਿਹੜੇ ਕਾਮ ਕ੍ਰੋਧ ਆਦਿਕ ਸਨ ਦੁੱਖ ਦਿੰਦੇ, ਇਹਨਾਂ ਦੀ ਦੁਸ਼ਟ ਕਾਮ ਆਦਿਕਾਂ ਦੀ, ਦੂਤ ਜਮਦੂਤਾਂ ਦੀ ਕਾਨ ਕਨੋੜ ਚੱਕੀ ਗਈ ਹੈ। ਹੁਣ ਇਹਨਾਂ ਦੇ ਆਸਾਨ ਬੰਦ ਨਹੀਂ ਹੋਣਾ ਪੈਂਦਾ, ਇਹਨਾਂ ਦੇ ਕੁਸ਼ਾਂਤੀ ਨਹੀਂ ਕਦੇ ਹੋਣਾ ਪੈਂਦਾ।
ਸਦ ਖੁਸ਼ੀਆਂ ਸਦਾ ਰੰਗ ਮਾਣੇ।
ਸਭ ਖੁਸ਼ੀਆਂ ਜੋ ਪਰਮੇਸ਼ਰ ਸਦਾ ਖੁਸ਼ੀਆਂ ਵਾਲਾ ਹੈ, ਸਦਾ ਆਨੰਦ ਦੇਣ ਵਾਲਾ ਹੈ, ਉਸਦੇ ਸਦਾ ਆਨੰਦ ਨੂੰ ਅਸੀਂ ਮਾਣਦੇ ਹਾਂ। ਕਦੇ ਉਹ ਆਨੰਦ ਸਾਡਾ ਟੁੱਟਦਾ ਨਹੀਂ ਹੈ। ਸਦਾ ਇਸ ਲੋਕ ਵੀ ਖੁਸ਼ੀਆਂ ਹਨ, ਸਦਾ ਸਰੂਪਾਨੰਦ ਵਿੱਚ ਹੀ ਬ੍ਰਹਮਾਕਾਰ ਬਿਰਤੀ ਕਰਕੇ ਆਨੰਦ ਨੂੰ ਮਾਣਦੇ ਹਾਂ।
ਨੌ ਨਿਧ ਨਾਮ
ਸਦਾ ਜਗਿਆਸੀਆਂ ਨੂੰ ਵੀ ਖੁਸ਼ੀਆਂ ਹਨ, ਦਰਸ਼ਨ ਕਰਕੇ ਚਿੱਤ ਉਹਨਾਂ ਦੇ ਜੁੜ ਜਾਂਦੇ ਆ ਵਾਹਿਗੁਰੂ 'ਚ, ਤੇ ਅਸੀਂ ਵੀ ਸਦਾ ਬ੍ਰਹਮਾਨੰਦ ਦੇ ਤਾਈਂ ਮਾਣਦੇ ਹਾਂ, ਰੰਗ ਦੇ ਤਾਈਂ।
ਨੌ ਨਿਧ ਨਾਮ ਗ੍ਰਹਿ ਮਹਿ ਤ੍ਰਿਪਤਾਨੇ।
ਇਹ ਨਵੇਂ ਨਿਧੀਆਂ ਦੇ ਦੇਣ ਵਾਲਾ ਨਾਮ ਸਾਡੇ ਗ੍ਰਹਿ ਅੰਤःਕਰਨ ਦੇ ਅੰਦਰ ਪ੍ਰਗਟ ਹੋ ਗਿਆ। ਇਸ ਕਰਕੇ ਤ੍ਰਿਪਤੀ ਆ ਗਏ, ਕੋਈ ਭੁੱਖਾਂ ਨਹੀਂ ਰਹੀਆਂ ਲੋਕ ਪਰਲੋਕ ਦੇ ਪਦਾਰਥਾਂ ਦੀਆਂ।
ਕਹੋ ਨਾਨਕ ਜੋ ਪਿਰਹਿ ਸੀਗਾਰੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਦੋਂ ਪਿਰ ਪਤੀ ਅਕਾਲ ਪੁਰਖ ਨੇ ਸਰੂਪਾਕਾਰ ਬਿਰਤੀ ਕਰਨ ਰੂਪ ਅਤੇ ਬ੍ਰਹਮਾਕਾਰ ਬਿਰਤੀ ਕਰਨ ਰੂਪ ਆਪ ਹੀ ਸੱਚੇ ਪਾਤਸ਼ਾਹ ਨੇ ਪ੍ਰੇਮ ਦੇ ਵਸ ਹੋ ਕਰਕੇ ਜਦੋਂ ਆਪ ਹੀ ਸੱਚੇ ਪਾਤਸ਼ਾਹ ਨਿਰਵਿਕਲਪ ਸਮਾਧੀ ਰੂਪ ਸ਼ਿੰਗਾਰ ਸ਼ਿੰਗਾਰ ਲਈ,
ਥਿਰ ਸੁਹਾਗਨ ਸੰਗ ਪਧਾਰੀ।
ਹੁਣ ਸਾਧ ਸੰਗਤ ਜੀ ਇਸਤਤ ਹੋ ਗਏ, ਅਕਾਲ ਪੁਰਖ ਵਾਹਿਗੁਰੂ ਦੇ ਸੁਹਾਗ ਦੇ ਸਹਿਤ ਸੁਹਾਗਣ ਹੋ ਗਈ ਹੈ। ਸਦਾ ਉਹ ਪਧਾਰੀ ਪਤੀ ਅਕਾਲ ਪੁਰਖ ਦੇ ਸੰਗਣ ਹੈ, ਸਦਾ ਵਾਹਿਗੁਰੂ ਦੇ ਸਰੂਪ ਦੇ ਮਿਲਾਪੀ ਹਨ, ਕਦੇ ਦੂਰ ਨਹੀਂ ਹੁੰਦਾ ਮੇਰਾ ਪਿਆਰਾ।
ਆਸਾ ਮਹੱਲਾ ਪੰਜਵਾ। ਦਾਨ ਦੇ ਕਰ ਪੂਜਾ ਕਰਨਾ।
ਇੱਕ ਬ੍ਰਾਹਮਣ ਸੀ ਸਾਧ ਸੰਗਤ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਉਹ ਸਤਿਗੁਰਾਂ ਦੇ ਪਾਸੋਂ ਜਾਚ ਕੇ ਗਰੀਬ ਸੀ, ਦਾਨ ਲੈ ਜਾਇਆ ਕਰਦਾ ਅਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਤੋਂ ਦਾਨ ਲੈ ਕੇ ਉਹ ਠਾਕੁਰਾਂ ਦੀ ਪੂਜਾ ਕਰਿਆ ਕਰਦਾ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿੱਖਾਂ ਨੇ ਨਿੰਦਿਆ ਕਰਦਾ ਸੁਣਿਆ। ਨਿੰਦਿਆ ਕਰਦਾ ਸੁਣ ਕੇ ਸਿੱਖਾਂ ਨੇ ਕਿਹਾ, ਮਹਾਰਾਜ ਤੁਸੀਂ ਇਹਨੂੰ ਦਾਨ ਦਿੰਦੇ ਹੋ, ਇਹ ਠਾਕੁਰਾਂ ਦੀ ਪੂਜਾ ਕਰਦਾ ਜਾ ਕੇ, ਤੁਸੀਂ ਕਿਰਪਾ ਕਰੋ ਮਹਾਰਾਜ ਇਹਨੂੰ ਦਾਨ ਨਾ ਦਿਓ। ਇਹ ਤਾਂ ਸੱਚੇ ਪਾਤਸ਼ਾਹ ਨਿੰਦਕ ਹੈ, ਗੁਰੂ ਘਰ ਦੀ ਨਿੰਦਿਆ ਕਰਦਾ। ਕਹਿੰਦੇ ਦੇਖੋ ਬ੍ਰਾਹਮਣ ਗੁਰੂ ਸੀ ਚੌਹਾਂ ਯੁੱਗਾਂ 'ਚ, ਹੁਣ ਕਲਯੁਗ ਛਤਰੀ ਗੁਰੂ ਬਣ ਕੇ ਬੈਠ ਗਏ। ਇਸ ਪ੍ਰਕਾਰ ਇਹ ਨਿੰਦਿਆ ਕਰਦਾ ਸੱਚੇ ਪਾਤਸ਼ਾਹ। ਸੁਣ ਕੇ ਗੁਰੂ ਸਾਹਿਬ ਜੀ ਉਹਦੇ ਪ੍ਰਥਾਂ ਵਿਚਾਰਦੇ ਹਨ।
ਆਸਾ ਮਹੱਲਾ ਪੰਜਵਾ। ਦਾਨ ਦੇ ਕਰ ਪੂਜਾ ਕਰਨਾ।
ਮਹਾਰਾਜ ਕਹਿੰਦੇ, ਹੇ ਬ੍ਰਾਹਮਣ, ਤੈਨੂੰ ਦਾਨ ਵੀ ਦੇਣਾ ਕਰਦੇ, ਤੂੰ ਦਾਨ ਵੀ ਲੈ ਜਾਣਾ ਗੁਰੂ ਘਰ ਚੋਂ ਅਤੇ ਠਾਕੁਰਾਂ ਆਦਿਕਾਂ ਦੀ ਪੂਜਾ ਨੂੰ ਵੀ ਤੂੰ ਕਰਦਾ ਹੈ।
ਲੈਤ ਦੇਤ ਉਨ ਮੂਕਰ ਪਰਨਾ।
ਤੈਨੂੰ ਵੀ ਦਾਨ ਵੀ ਦੇਣਾ ਕਰਦੇ ਆ, ਧਨ ਆਦਿਕਾਂ ਦਾ, ਅੰਨ ਆਦਿਕਾਂ ਦਾ, ਤੇ ਫਿਰ ਤੇਰਾ ਪੂਜਨ ਵੀ ਕਰਦਾ, ਬ੍ਰਾਹਮਣ ਜਾਣ ਕੇ ਸਤਿਕਾਰ ਵੀ ਕਰਦੇ ਆ ਲੋਕ ਤੇਰਾ।
ਲੈਤ ਦੇਤ ਉਨ ਮੂਕਰ ਪਰਨਾ।
ਅਤੇ ਦਾਨ ਗੁਰੂ ਘਰ ਵਿੱਚੋਂ ਤੈਨੂੰ ਦਿੱਤਾ ਜਾਂਦਾ ਹੈ, ਸੰਗਤਾਂ ਦਿੰਦੀਆਂ ਹਨ ਕਿ ਤੂੰ ਠਾਕੁਰ ਆਦਿਕਾਂ ਦੀਆਂ ਮੂਰਤਾਂ ਦੀ ਪੂਜਨ ਕਰਦਾ ਹੈ, ਪੂਜਾ ਕਰਦਾ ਹੈ।
ਲੈਤ ਦੇਤ ਉਨ ਮੂਕਰ ਪਰਨਾ।
ਹੇ ਪੰਡਤ, ਉਸ ਪਰਮੇਸ਼ਰ ਦੀ ਦਾਤ ਦਿੱਤੀ ਵੀ ਸੰਗਤਾਂ ਦੇ ਪਾਸੋਂ ਤੂੰ ਲੈਣਾ ਹੈ ਅਤੇ ਦਿੰਦੇ ਹਨ ਉਹ ਗੁਰਮੁਖ, ਉਹਨਾਂ ਦੇ ਪਾਸੋਂ ਲੈ ਕੇ ਫੇਰ ਮੁੱਕਰ ਪੈਂਦਾ, ਕਹਿੰਦਾ ਮੈਨੂੰ ਗੁਰੂ ਘਰ ਤੋਂ ਕੁਛ ਨਹੀਂ ਮਿਲਿਆ।
ਮੈਂ ਤਾਂ ਆਪਣੀ ਮਿਹਨਤ ਕਰਕੇ ਗੁਜ਼ਾਰਾ ਕਰਦਾ। ਇਸ ਪ੍ਰਕਾਰ ਦਾਨ ਲੈ ਕੇ ਅਤੇ ਗੁਰੂ ਸਾਹਿਬ ਦੇ ਦਿੱਤੇ ਹੋਏ ਦਾਨ ਨੂੰ ਲੈ ਕੇ ਉਸ ਬ੍ਰਾਹਮਣ ਨੂੰ ਜਿਹੜਾ ਮੁੱਕਰ ਪੈਣਾ ਹੈ, ਇਹ ਚੰਗਾ ਕੰਮ ਤਾਂ ਨਹੀਂ, ਇਹ ਕਿਰਤ ਘਾਣੀ ਅਨਪੁਣਾ ਹੈ ਨਾ। ਜਿਹੜਾ ਦਾਨ ਲੈ ਕੇ ਦਿੱਤੇ ਹੋਏ ਦਾਨ ਨੂੰ ਫੇਰ ਮੁੱਕਰ ਪੈਣਾ ਕਿ ਸਾਨੂੰ ਕੁਝ ਨਹੀਂ ਪ੍ਰਾਪਤ ਹੋਇਆ, ਇਸ ਕਰਕੇ ਯੋਗ ਨਹੀਂ। ਜਿਸ ਵਾਹਿਗੁਰੂ ਦੇ ਪਾਸੋਂ ਤੂੰ ਦਾਨ ਲੈਣਾ ਹੈ ਅਤੇ ਮੇਰਾ ਵਾਹਿਗੁਰੂ ਦਾਨ ਦਿੰਦਾ ਹੈ, ਉਹਦੇ Simran ਭਜਨ ਵੱਲੋਂ ਤੂੰ ਮੁੱਕਰ ਪੈਂਦਾ, ਅੱਠੇ ਪਹਿਰ ਉਹਦਾ Simran ਨਹੀਂ ਕਰਦਾ ਹੈ।
ਜਿਤ ਦਰ ਤੂੰ ਹੈ ਬ੍ਰਾਹਮਣ ਜਾਣਾ,
ਹੇ ਬ੍ਰਾਹਮਣ, ਜਿਸ ਦਰਗਾਹ ਵਿੱਚ ਤੈਂ ਜਾਣਾ ਹੈ, ਜਦੋਂ
ਤਿਤ ਦਰ ਤੂੰ ਹੀ ਹੈ ਪਛਤਾਣਾ।
ਉੱਥੇ ਮਹਾਰਾਜ ਦੇ ਦਰਗਾਹ ਦੇ ਦਰ ਵਿੱਚ ਜਾ ਕੇ ਤੈਨੂੰ ਪਛਤਾਵਾ ਕਰਨਾ ਪਊ ਵੀ ਮੈਂ ਹੋਈ ਗੁਰੂ ਸਾਹਿਬ ਦੀ ਨਿੰਦਿਆ ਕਰਦਾ ਰਿਹਾ ਗੁਰੂ ਘਰ ਦੀ, ਸਤਿਗੁਰਾਂ ਦੇ ਪਾਸੋਂ ਮੈਂ ਸਭ ਕੁਝ ਲੈ ਕੇ ਫੇਰ ਕਹਿੰਦਾ ਮੈਨੂੰ ਕੁਝ ਨਹੀਂ ਦਿੰਦੇ ਹਨ।
ਐਸੇ ਬ੍ਰਾਹਮਣ ਡੂਬੇ ਭਾਈ,
ਹੇ ਭਾਈ, ਇਹ ਜਿਹੇ ਜਿਹੜੇ ਬ੍ਰਾਹਮਣ ਆਪਣੇ ਆਪ ਨੂੰ ਕਹਾਉਂਦੇ ਹੈ, ਉਹ ਤਾਂ ਨਿੰਦਿਆ ਰੂਪੀ ਪੈ ਕੇ ਪਾਣੀ 'ਚ ਡੁੱਬ ਗਏ ਹਨ।
ਨਿਰਾਪਰਾਧ ਚਿਤਵੈ ਬੁਰਿਆਈ।
ਦੇਖੋ, ਗੁਰੂ ਮਹਾਰਾਜ ਸਾਹਿਬ ਨਿਰਅਪਰਾਧ ਹੈ, ਕੋਈ ਗੁਨਾਹ ਨਹੀਂ ਕਰਦੇ, ਸਾਰਿਆਂ ਦਾ ਭਲਾ ਲੋੜਦੇ, ਸਤਿਗੁਰੂ ਸਭਨਾਂ ਦਾ ਭਲਾ ਮਨਾਉਂਦਾ, ਇਹਦਾ ਬੁਰਾ ਕਿਉਂ ਹੋਏ? ਉਹਨਾਂ ਦੀ ਬੁਰਿਆਈ ਜਿਹੜੀ ਚਿਤਵਣੀ ਹੈ, ਇਹ ਨਿਰਾ ਹੀ ਅਪਰਾਧ ਸਿਰ 'ਤੇ ਚੱਕਣਾ ਹੈ ਨਾ, ਨਿਰੇ ਹੀ ਗੁਨਾਹ ਚੱਕਣੇ ਹੈ ਨਾ ਆਪਦੇ ਸਿਰ ਦੇ ਉੱਤੇ। ਸਤਿਗੁਰੂ ਨਿਰਅਪਰਾਧ ਹਨ, ਕੋਈ ਗੁਨਾਹ ਨਹੀਂ ਸਤਿਗੁਰਾਂ ਦੇ ਵਿੱਚ, ਉਹਨਾਂ ਦੀ ਫੇਰ ਬੁਰਿਆਈ ਚਿਤਵਦੇ ਆ, ਇਹ ਨਿਰਾ ਹੀ ਅਪਰਾਧ ਔਗਣ ਸਿਰ ਦੇ ਉੱਤੇ ਭਾਰ ਚੱਕਦੇ ਹਾਂ ਪਾਪਾਂ ਦਾ।
ਰਹਾਉ। ਅੰਤਰ ਲੋਭ ਫਿਰਹਿ ਹਲਕਾਏ,
ਅੰਦਰ ਇਹ ਭਾਈ ਲੋਭ ਹੈ ਪਦਾਰਥਾਂ ਦਾ, ਹਲਕੇ ਕੁੱਤੇ ਦੀ ਨਿਆਈ ਕਦੇ ਕਿਸੇ ਕੋਲੇ ਰਾਹੂ ਕੇਤੂ ਦੇ ਬੈਲ ਹਮਾਰੇ ਸਾਰ ਸਤੀਏ ਖੇਤੀ ਕਰਦੇ ਹੋਏ ਹਲਕੇ ਫਿਰਦੇ ਲੋਭ ਦੇ ਅੰਦਰ।
ਨਿੰਦਾ ਕਰਹਿ ਸਿਰ ਭਾਰ ਉਠਾਏ,
ਸਤਿਗੁਰੂ ਦੇ ਘਰ ਦੀ ਜਿੱਥੋਂ ਤੁਹਾਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ, ਉਹਨੇ ਨਿੰਦਿਆ ਕਰਦੇ ਹੋ।
ਸਿਰ ਭਾਰ ਉਠਾਏ।
ਸਿਰ ਦੇ ਉੱਤੇ ਪਾਪਾਂ ਦਾ ਭਾਰ ਉਠਾਉਣਾ ਹੈ, ਅਣਹੋਂਦਾ ਭਾਰ ਨਿੰਦਕ ਸਿਰ ਧਰਾ।
ਮਾਇਆ ਮੂਠਾ ਚੇਤੈ ਨਾਹੀ,
ਹੇ ਜੀ ਮਾਇਆ ਦੇ ਲੁੱਟੇ ਹੋਏ ਤੂੰ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ ਹੈ।
ਭਰਮੇ ਭੂਲਾ ਬਹੁਤੀ ਰਾਹੀ।
ਭਰਮ ਦੇ ਵਿੱਚ ਭੁੱਲਾਂ, ਕਦੇ ਗਣੇਸ਼ ਨੂੰ ਮਨਾ ਲਿਆ, ਕਦੇ ਭੈਰੋਂ ਨੂੰ ਮਨਾ ਲਿਆ, ਕਦੇ ਗੁੱਗੇ ਨੂੰ ਮਨਾ ਲਿਆ, ਬਹੁਤਿਆਂ ਰਾਹਾਂ 'ਚ ਪਿਆ ਰਿਹਾ, ਕਦੇ ਸੁਲਤਾਨ ਦਾ ਰੋਟ ਪਕਾਤਾ, ਪਰਮੇਸ਼ਰ ਤੇ ਤੇਰਾ ਨਿਸ਼ਚਾ ਹੀ ਨਹੀਂ ਹੈ। ਇਉਂ ਬਾਹਲਿਆਂ ਭੇਖਾਂ ਦੇ ਬਹੁਤਿਆਂ ਰਾਹਾਂ ਵਿੱਚ ਭਰਮਿਆ ਫਿਰਦਾ ਹੈ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ।
ਬਾਹਰ ਭੇਖ ਕਰਹਿ ਘਨੇਰੇ,
ਬਾਹਰੋਂ ਭੇਖ ਬਣਾ ਬਣਾ ਕੇ ਬੜੇ ਘੜੇ ਬਣਾਈ ਫਿਰਦੇ ਹੋ, ਕਦੇ ਤਿਲਕ ਲਾ ਲੈਂਦੇ ਹੋ, ਕਦੇ ਛਾਪਾ ਲਾ ਲੈਂਦੇ ਹੋ।
ਅੰਤਰ ਵਿਖਿਆ ਉਤਰੀ ਘੇਰੇ।
ਅੰਦਰ ਤੁਹਾਡੀ ਜਿਹੜੀ ਜ਼ਹਿਰ ਹੈ ਵਿਸ਼ਿਆਂ ਦੀ, ਇਹ ਘੇਰਾ ਪਾ ਕੇ ਉਤਰੀ ਹੈ, ਚਾਰ ਚੁਫੇਰੇ ਤੈਨੂੰ ਘੇਰ ਲਿਆ ਹੈ ਇਸ ਮਾਇਆ ਨੇ।
ਅੰਦਰ ਵਿਖਿਆ ਮਾਇਆ ਦੀ ਇੱਛਾ ਹੈ, ਇਸ ਕਰਕੇ ਤੇਰੇ ਅੰਦਰ ਇਹ ਘੇਰਾ ਪਾ ਕੇ ਤ੍ਰਿਸ਼ਨਾ ਉਤਰੀ ਹੋਈ ਹੈ। ਚਾਰ ਚੁਫੇਰੇ ਜਦੋਂ ਕਿਸੇ ਸਰੀਰ ਦੇ ਉੱਤੇ ਅਮਲ ਚੜ੍ਹ ਜਾਵੇ, ਉਦੋਂ ਉਹਦਾ ਜਿਹੜਾ ਢੱਕਿਆ ਜਾਂਦਾ, ਬੇਹੋਸ਼ ਹੋ ਕੇ ਡਿੱਗ ਪੈਂਦਾ, ਘੇਰਾ ਇਹੋ ਜਿਹਾ ਪੈ ਜਾਂਦਾ। ਇਸ ਪ੍ਰਕਾਰ ਇਹ ਜੀਵ ਕਾਮ ਆਦਿਕਾਂ ਦੇ ਘੇਰੇ ਹੋਏ, ਲੋਭ ਆਦਿਕਾਂ ਦੇ ਘੇਰੇ ਹੋਏ, ਅੰਦਰ ਤੇਰੀ ਮਾਇਆ ਦੀ ਇੱਛਾ ਹਰ ਵਕਤ ਹੀ ਲੱਗੀ ਰਹਿੰਦੀ ਹੈ। ਅੰਤਰ ਵਿਖਿਆ ਅਤੇ ਪਰਮੇਸ਼ਰ ਦੀ ਪ੍ਰੀਤੀ ਤੇਰੇ ਅੰਦਰੋਂ ਉਤਰ ਗਈ ਹੈ। ਇਹ ਕਾਮ ਕ੍ਰੋਧ ਆਦਿਕਾਂ ਦੇ ਤੁਸੀਂ ਘੇਰੇ ਪਏ ਹੋ।
ਅਵਰ ਉਪਦੇਸੈ ਆਪ ਨਾ ਬੂਝੈ।
ਹੋਰਨਾਂ ਨੂੰ ਤੁਸੀਂ ਪ੍ਰਚਾਰ ਕਰਦੇ ਹੋ, ਉਪਦੇਸ਼ ਦਿੰਦੇ ਹੋ ਕਿ ਕੁਕਰਮ ਨਹੀਂ ਕਰਨੇ ਚਾਹੀਦੇ, ਆਪ ਉਪਾਈ ਨਹੀਂ ਸਮਝਦੇ ਹੋ।
ਐਸਾ ਬ੍ਰਾਹਮਣ ਕਹੀ ਨਾ ਸੀਜੈ।
ਜਿਸ ਪ੍ਰਕਾਰ ਇੱਕ ਬ੍ਰਾਹਮਣ ਸੀ, ਉਸ ਨੇ ਕਿਹਾ ਕਿ ਬਤਾਊਂ ਨਹੀਂ ਖਾਣੇ ਚਾਹੀਦੇ, ਕਿਉਂਕਿ ਇੱਕ ਵਾਰੀ ਲక్ష్ਮੀ ਨੇ ਬਤਾਊਂ ਬਣਾਏ ਸਨ। ਉਹ ਬਤਾਊਆਂ ਦੀ ਮਹਿਕ ਨੂੰ ਵੇਖ ਕੇ ਨਾਰਦ ਮੁਨੀ ਨੂੰ ਲੱਗੀ ਸੀ ਭੁੱਖ। ਆ ਕੇ ਲక్ష్ਮੀ ਨੂੰ ਕਹਿਣ ਲੱਗਾ, ਹੇ ਲక్ష్ਮੀ, ਮੈਨੂੰ ਬਤਾਊਆਂ ਦੀ ਭਾਜੀ ਦੇ ਖਾਣ ਵਾਸਤੇ ਭੁੱਖ ਲੱਗੀ ਹੈ। ਲక్ష్ਮੀ ਨੇ ਕਿਹਾ, ਜਿੰਨਾ ਚਿਰ ਵਿਸ਼ਨੂੰ ਭਗਵਾਨ ਨੂੰ ਮੈਂ ਨਹੀਂ ਖਵਾ ਲੈਂਦੀ, ਹੇ ਨਾਰਦ ਮੁਨੀ, ਤੈਨੂੰ ਮੈਂ ਦੇਖ ਕੇ ਝੂਠੀ ਰਸੋਈ ਨਹੀਂ ਕਰਨੀ, ਤੈਨੂੰ ਨਹੀਂ ਦੇਣੀ। ਨਾਰਦ ਮੁਨੀ ਨੂੰ ਬੜੀ ਭੁੱਖ ਲੱਗੀ ਸੀ, ਮੰਗ ਰਿਹਾ, ਨਾ ਮਿਲਿਆ, ਇਹ ਸਰਾਫ ਦੇ ਦਿੱਤਾ, ਜਾ ਬਰਿੰਦਾ ਰਾਖਸ਼ਣੀ ਧੂਮਰ ਲੋਚਨ ਦੇ ਘਰ ਜਾ ਕੇ ਜੰਮੋ। ਇਸ ਪ੍ਰਕਾਰ ਦੀ ਇਹਦੀ ਹਾਲਤ ਹੋਈ ਸੀ ਸਾਧ ਸੰਗਤ ਜੀ। ਇਉਂ ਕਿ ਬਤਾਊਆਂ ਦੀ ਭਾਜੀ ਦੇ ਮਹਿਕ ਨੂੰ ਵੇਖ ਕੇ ਨਾਰਦ ਮੁਨੀ ਨੇ ਵਿਸ਼ਨੂੰ ਦੀ ਇਸਤਰੀ ਲక్ష్ਮੀ ਨੂੰ ਸਰਾਫ ਦੇ ਦਿੱਤਾ ਸੀ। ਉਹ ਬਿੰਦਾ ਰਾਖਸ਼ਣੀ ਦੇ ਘਰ ਜਾ ਕੇ, ਜਲੰਧਰ ਦੇ ਘਰ ਜਾ ਕੇ ਜੰਮੀ ਸੀ। ਇਸ ਪ੍ਰਕਾਰ ਦੀ ਹਾਲਤ ਹੋਈ ਸੀ, ਇਸ ਕਰਕੇ ਬਤਾਊਂ ਨਹੀਂ ਖਾਣੇ ਚਾਹੀਦੇ। ਇਹ ਗੱਲ ਸੁਣ ਕੇ ਬ੍ਰਾਹਮਣੀ ਨੇ ਉਦੋਂ ਬਤਾਊਂ ਬਣਾਉਣ ਵਾਸਤੇ ਪੰਡਤ ਕਹਿ ਗਿਆ ਸੀ, ਉਹ ਰੱਖੇ ਹੋਏ ਸਨ। ਤੇ ਜਿਸ ਵੇਲੇ ਉਹਨੇ ਸੁਣਿਆ ਕਥਾ ਜਿਹੜੀ ਰਾਖਸ਼ਣੀ ਬਣ ਗਈ ਸੀ ਲక్ష్ਮੀ, ਉਹਨੇ ਬਤਾਊਂ ਚਲਾ ਕੇ ਬਾਹਰ ਮਾਰੇ। ਤੇ ਪੰਡਤ ਆ ਕੇ ਕਹਿਣ ਲੱਗਾ, ਅੱਜ ਕਾਹਦੀ ਭਾਜੀ ਧਰੀ ਹੈ? ਅਕੇ ਅੱਜ ਭਾਜੀ ਹੋਰ ਬਣਾ ਲਈਏ ਕੋਈ। ਫਿਰ ਕਿ ਬਤਾਊਂ ਮੈਂ ਖਾਣੇ ਸੀ। ਕਹਿੰਦੇ ਬਤਾਊਂ ਜਿਹੜੇ ਸੀ, ਤੈਂ ਕਿਹਾ ਸੀ ਵੀ ਲక్ష్ਮੀ ਜਿਹੜੀ ਸੀ ਉਹ ਦੈਨ ਦੇ ਘਰ ਜਨਮ ਧਾਰਿਆ ਸੀ ਉਸ ਨੇ, ਇਸ ਕਰਕੇ ਮੈਂ ਬਤਾਊਂ ਕਿਉਂ ਬਣਾਉਣੇ ਸੀ? ਸੁਣ ਕੇ ਕਹਿਣ ਲੱਗਾ, ਜੇ ਜਿਹੜੀ ਗੱਲ ਕਹੀਏ ਉਹੀ ਮੰਨ ਲਈਏ ਤਾਂ ਅਸੀਂ ਤਾਂ ਭੁੱਖੇ ਮਰ ਜਾਂਗੇ। ਕਿਉਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ,
ਅਵਰ ਉਪਦੇਸੈ ਆਪ ਨਾ ਬੂਝੈ।
ਹੋਰਨਾਂ ਨੂੰ ਉਪਦੇਸ਼ ਕਰਦੇ ਹੋ, ਆਪ ਨਹੀਂ ਭਈ ਸਮਝਦੇ ਤੁਸੀਂ।
ਐਸਾ ਬ੍ਰਾਹਮਣ ਕਹੀ ਨਾ ਸੀਝੈ।
ਇਹੋ ਜਿਹਾ ਬ੍ਰਾਹਮਣ ਕਿਤੇ ਵੀ ਸੀਝਾ ਮੁਕਤ ਨਹੀਂ ਹੋਵੇਗਾ, ਛੁਟਕਾਰਾ ਨਹੀਂ ਪਾਵੇਗਾ, ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ।
ਮੂਰਖ ਬਾਹਮਣ ਪ੍ਰਭੂ ਸਮਾਲ।
ਹੇ ਬੇਸਮਝ, ਬਾਹਮਣ ਟੇਢੇ ਮਨ ਵਾਲੇ, ਬ੍ਰਾਹਮਣ ਆਪਣੇ ਆਪ ਨੂੰ ਕਹਾਉਣ ਵਾਲੇ, ਮਨ ਦੇ ਮੂਰਖ ਪਰਮਾਰਥ ਤੋਂ ਹੀਣੇ, ਪ੍ਰਭੂ ਅਕਾਲ ਪੁਰਖ ਨੂੰ ਸਮਾਲ ਚੇਤੇ ਕਰ ਜੇ ਤੇਰੇ ਭਾਗ ਹਨ।
ਦੇਖਤ ਸੁਨਤ ਤੇਰਾ ਹੈ ਨਾਲ।
ਵੇਖੋ ਤੇਰੀਆਂ ਕਰਤੂਤਾਂ ਨੂੰ ਵੇਖਦਾ ਜਿਹੜੀਆਂ ਲੁਕਵੀਆਂ ਕਰਦਾ, ਜੋ ਤੂੰ ਕੰਮ ਕਰਦਾ ਹੈ ਚੁਰਾ ਕੇ ਉਹ ਵੇਖ ਰਿਹਾ ਹੈ ਤੇਰੀਆਂ ਨਿੰਦਿਆ ਆਦਿਕ ਜੋ ਕੰਮ ਕਰਦਾ ਇਹਨਾਂ ਨੂੰ ਸੁਣ ਰਿਹਾ ਹੈ, ਹਰ ਵਕਤ ਤੇਰੇ ਨਾਲ ਹੈ ਉਹ ਪਰਮੇਸ਼ਰ।
ਕਹੋ ਨਾਨਕ ਜੇ ਹੋਵੀ ਭਾਗ,
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਹੇ ਬ੍ਰਾਹਮਣ, ਜੇ ਤੇਰੇ ਚੰਗੇ ਭਾਗ ਹੋਣ,
ਮਾਨ ਛੋੜ ਗੁਰ ਚਰਨੀ ਲਾਗ।
ਇਹ ਮਾਨ ਬਾਹਮਣ ਕੋਲੇ ਨਾ ਛੱਡ।